ਪਟਿਆਲਾ ਦੇ ਵਿੱਚ ਇੱਕ ਬੇਹੱਦ ਅਮੀਰ ਘਰ ਦੀ ਕੁੜੀ ਦਾ ਵਿਆਹ ਹੋਣ ਜਾ ਰਿਹਾ ਹੈ। ਸਾਰਾ ਪੈਲੇਸ ਸਜਿਆ ਧਜਿਆ ਹੈ, ਮਹਿਮਾਨ ਇੱਕ ਤੋਂ ਵੱਧ ਇੱਕ ਸੋਹਣੇ ਲੱਗ ਰਹੇ ਹਨ। ਲੇਕਿਨ ਅੱਜ ਕੁਝ ਅਜਿਹਾ ਇੱਥੇ ਹੋਣ ਵਾਲਾ ਹੈ, ਸ਼ਾਇਦ ਇਸ ਦੀ ਉਮੀਦ ਵਿਆਹ ਵਾਲੀ ਕੁੜੀ ਨੂੰ ਵੀ ਨਹੀਂ ਹੋਵੇਗੀ। ਲਾੜਾ ਤਿਆਰ ਹੋਣ ਗਿਆ ਹੈ, ਲਾੜੇ ਦੇ ਕੱਪੜੇ ਹਜੇ ਤੱਕ ਆਏ ਨਹੀਂ ਹਨ। ਇੱਕ ਬਜ਼ੁਰਗ ਜੋੜਾ ਕੱਪੜਿਆਂ ਦਾ ਥੈਲਾ ਚੱਕੀ ਆਪਣੇ ਗ੍ਰਾਹਕ ਨੂੰ ਕੱਪੜੇ ਫੜਾਉਣ ਦੇ ਲਈ ਆਇਆ ਹੈ। ਅੰਦਰ ਚਲਾ ਜਾਂਦਾ ਹੈ। ਅੰਦਰ ਜਾ ਕੇ ਕਮਰੇ ਦੇ ਵਿੱਚ ਦੇਖਿਆ, ਹੈਰਾਨ ਰਹਿ ਜਾਂਦਾ ਹੈ, ਹੱਕਾ ਬੱਕਾ। ਸਾਹਮਣੇ ਲਾੜੇ ਦੇ ਭੇਸ ਦੇ ਵਿੱਚ ਕੋਈ ਹੋਰ ਨਹੀਂ, ਇੱਥੇ ਤਾਂ ਆਪ ਉਹਨਾਂ ਦਾ ਮੁੰਡਾ ਬੈਠਾ ਹੈ। ਬਿਨਾਂ ਬੁਲਾਏ ਆਪਣੇ ਮਾਤਾ ਪਿਤਾ ਨੂੰ ਇਸ ਤਰ੍ਹਾਂ ਆਪਣੇ ਹੀ ਵਿਆਹ ਦੇ ਵਿੱਚ ਆਏ ਦੇਖ ਗੁੱਸੇ ਦੇ ਵਿੱਚ ਅੱਗ ਬਬੂਲਾ ਹੋ ਜਾਂਦਾ ਹੈ। ਬਾਅਦ ਦੇ ਵਿੱਚ ਜੋ ਉੱਥੇ ਹੰਗਾਮਾ ਹੋਇਆ, ਉਸ ਨੂੰ ਦੇਖ ਲੜਕੀ ਪਹੁੰਚ ਜਾਂਦੀ ਹੈ। ਜਿਵੇਂ ਹੀ ਲੜਕੀ ਨੇ ਦੇਖਿਆ ਵੀ ਇੱਥੇ ਤਾਂ ਇਸ ਦੇ ਮਾਤਾ ਪਿਤਾ ਆਏ ਹਨ ਅਤੇ ਬਾਅਦ ਦੇ ਵਿੱਚ ਜੋ ਸੱਚਾਈ ਸਾਹਮਣੇ ਆਂਦੀ ਹੈ, ਉਹ ਸੁਣ ਕੇ ਕੁੜੀ ਨੇ ਲਿਆ ਇਹੋ ਜਿਹਾ ਫੈਸਲਾ ਕਿ ਸੁਣ ਤੁਹਾਡੇ ਵੀ ਉੱਡ ਜਾਣਗੇ ਹੋਸ਼। ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ। ਆਖਿਰਕਾਰ ਉਸ ਦਲੇਰ ਲੜਕੀ ਨੇ ਉਸ ਦਿਨ ਅਜਿਹਾ ਕੀ ਫੈਸਲਾ ਲੈ ਲਿਆ ਕਿ ਸਭ ਦੀ ਜ਼ਿੰਦਗੀ ਬਦਲ ਗਈ। ਸਭ ਨੇ ਇਸ ਨੂੰ ਇੱਕ ਤੋਹਫੇ ਵਾਂਗ ਦੇਖਿਆ, ਇੱਕ ਅਜਿਹਾ ਤੋਹਫਾ ਜੋ ਕਿ ਸ਼ਾਇਦ ਮੁੰਡੇ ਨੂੰ ਤਾਂ ਬਿਲਕੁਲ ਨਹੀਂ ਚਾਹੀਦਾ ਸੀ। ਆਖਿਰਕਾਰ ਕਿਵੇਂ ਉਹਨਾਂ ਨੂੰ ਆਪਣੇ ਹੀ ਮੁੰਡੇ ਦੇ ਵਿਆਹ ਦੇ ਵਿੱਚ ਬਿਨਾਂ ਬੁਲਾਏ ਜਾਣਾ ਪਿਆ। ਦੋਸਤੋ, ਕੀ ਹੈ ਕਹਾਣੀ, ਦੱਸਾਂਗੇ ਜੀ ਪੂਰੀ video ਦੇ ਵਿੱਚ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਅੱਜ ਗੁਰਦਿਆਲ ਸਿੰਘ ਆਪਣੀ ਪਤਨੀ ਨੂੰ ਲੈ ਕੇ ਆਪਣੇ ਪੰਜਾਹਵੇਂ ਵਰ੍ਹੇਗੰਢ ਤੇ ਇੱਕ ਮਹਿੰਗੇ ਆਲੀਸ਼ਾਨ ਰੈਸਟੋਰੈਂਟ ਦੇ ਵਿੱਚ ਗਿਆ ਹੈ। ਸ਼ਾਇਦ ਪਟਿਆਲਾ ਸ਼ਹਿਰ ਦੇ ਵਿੱਚ ਇਸ ਤੋਂ ਮਹਿੰਗਾ ਰੈਸਟੋਰੈਂਟ ਕਿਤੇ ਹੋਰ ਹੋਵੇ। ਉਸ ਰੈਸਟੋਰੈਂਟ ਦੇ ਵਿੱਚ ਜਾ ਕੇ ਇੱਕ ਕੇਕ ਆਰਡਰ ਕਰਦਾ ਹੈ ਅਤੇ ਛੋਟੀਆਂ-ਮੋਟੀਆਂ ਮਿਠਾਈਆਂ ਸਭ ਨੂੰ ਗਾ ਗਾ ਕੇ ਸੁਣਾ ਰਿਹਾ ਹੈ, ਅੱਜ ਸਾਡੀ ਪੰਜਾਹਵੀਂ ਵਿਆਹ ਦੀ ਵਰ੍ਹੇਗੰਢ ਹੈ, ਬੜਾ ਖੁਸ਼ ਹਾਂ ਮੈਂ। ਇੱਧਰੋਂ ਗੁਰਦਿਆਲ ਸਿੰਘ ਦੀ ਪਤਨੀ ਬਿਮਲਾ ਵਾਰ-ਵਾਰ ਉਸ ਨੂੰ ਕਹਿ ਰਹੀ ਹੈ, ਬਸ ਕਰੋ ਜੀ, ਬਹੁਤ ਹੋ ਗਿਆ। ਲੋਕ ਕਹਿਣਗੇ ਦੇਖੋ ਬੁੱਢੇ ਬੁੱਢੀ ਨੂੰ ਚਾਅ ਚੜ੍ਹਿਆ ਹੈ, ਇਹ ਵੀ ਕੋਈ ਉਮਰ ਹੈ ਵਿਆਹ ਦੀ ਵਰ੍ਹੇਗੰਢ ਮਨਾਉਣ ਦੀ, ਇਹ ਵੀ ਕੋਈ ਤਰੀਕਾ ਹੈ? ਇਸ ਤਰ੍ਹਾਂ ਬੁਢਾਪੇ ਦੇ ਵਿੱਚ ਇਹਨਾਂ ਨੂੰ ਜਵਾਨੀ ਚੜ੍ਹੀ ਹੈ, ਕੀ ਲੱਛਣ ਕਰਦੇ ਹਨ? ਲੇਕਿਨ ਗੁਰਦਿਆਲ ਆਖਦਾ ਹੈ, ਲੈ ਸਾਰੀ ਉਮਰ ਆਪਾਂ ਆਪਣੇ ਮਾਤਾ ਪਿਤਾ ਦੀ ਸੇਵਾ ਕੀਤੀ, ਸਾਰੀ ਜਵਾਨੀ ਆਪਣੀ ਉਸ ਦੇ ਵਿੱਚ ਰੁੜ ਗਈ, ਜੋ ਵੀ ਖਰਚਾ ਆਇਆ ਮਾਤਾ ਪਿਤਾ ਦੇ ਇਲਾਜ ਦੇ ਵਿੱਚ ਚਲਾ ਗਿਆ। ਸਾਰੀ ਉਮਰ ਮੈਂ ਅਧਿਆਪਕ ਬਣ ਕੇ ਬੱਚਿਆਂ ਨੂੰ ਪੜ੍ਹਾਇਆ ਅਤੇ ਅੱਜ ਆਪਣਾ ਮੁੰਡਾ ਵੀ ਜਵਾਨ ਹੋ ਗਿਆ ਹੈ, ਵਧੀਆ ਕੰਮ ਕਰਦਾ ਹੈ, ਉਹ ਵੀ ਨਵਾਂ ਬਿਜ਼ਨਸ ਸ਼ੁਰੂ ਕਰਨ ਜਾ ਰਿਹਾ ਹੈ। ਕਿਉਂ ਨਾ ਬਸ ਆਪਾਂ ਹੁਣ ਖੁਸ਼ੀਆਂ ਮਨਾਈਏ, ਛੱਡ ਦਿਓ ਲੋਕਾਂ ਨੂੰ, ਲੋਕ ਤਾਂ ਕਹਿੰਦੇ ਰਹਿਣਗੇ ਮੈਂ ਆਪਣੀ ਪਤਨੀ ਦੇ ਨਾਲ ਬੈਠਾ ਹਾਂ, ਬੇਗਾਨੀ ਥੋੜ੍ਹੀ ਹੈ, ਉੱਤੋਂ ਸਾਡੇ ਵਿਆਹ ਦੀ ਵਰ੍ਹੇਗੰਢ ਹੈ, ਕਿਉਂ ਨਾ ਮਨਾਈਏ।
ਆਪਣੀ ਪਤਨੀ ਦੇ ਮੋਢੇ ਉੱਪਰ ਹੱਥ ਰੱਖ ਦਿੰਦਾ ਹੈ ਅਤੇ ਇੱਕ ਆਪਣੇ ਫੋਨ ਦੇ ਨਾਲ ਸੈਲਫੀ ਲੈ ਲੈਂਦੇ ਹਨ। ਚਲੋ ਜਸ਼ਨ ਮਨਾ ਕੇ ਆਪਣੇ ਘਰ ਵੱਲ ਆ ਰਹੇ ਹਨ। ਆਪਣੇ ਸਕੂਟਰ ਨੂੰ ਲੈ ਕੇ ਜਿਵੇਂ ਹੀ ਆਪਣੇ ਘਰ ਦੇ ਗੇਟ ਅੱਗੇ ਪਹੁੰਚੇ, ਉੱਥੇ ਇੱਕ ਟਰੱਕ ਦਿਖ ਰਿਹਾ ਹੈ। ਟਰੱਕ ਦੇ ਵਿੱਚ ਬਹੁਤ ਸਾਰਾ ਸਮਾਨ ਹੈ। ਸ਼ਾਇਦ ਲੱਗਦਾ ਹੈ ਪੜੋਸ ਵਾਲੇ ਘਰ ਦੇ ਵਿੱਚ ਕੋਈ ਨਵਾਂ ਪੜੋਸੀ ਆ ਰਿਹਾ ਹੈ। ਇੱਥੇ ਕਿਰਾਏਦਾਰ ਆਉਂਦੇ ਜਾਂਦੇ ਰਹਿੰਦੇ ਹਨ। ਸ਼ਾਇਦ ਹੋ ਸਕਦਾ ਹੈ ਅੱਜ ਇਹਨਾਂ ਨੇ ਇੱਥੇ ਆਣਾ ਹੋਵੇ। ਜਿਵੇਂ ਹੀ ਆਪਣੇ ਘਰ ਦੇ ਵਿੱਚ ਜਾਣ ਦੀ ਕੋਸ਼ਿਸ਼ ਕੀਤੀ, ਅੱਗੋਂ ਸੁਮਿਤ ਨਾਮ ਦਾ ਮੁੰਡਾ ਉੱਥੇ ਮਿਲਦਾ ਹੈ। ਕਹਿ ਦਿੰਦਾ ਹੈ, ਹਾਂ ਭਾਈ, ਕਿੱਧਰ ਮੂੰਹ ਚੱਕਿਆ ਹੈ? ਇਹ ਅੱਜ ਤੋਂ ਬਾਅਦ ਮੇਰਾ ਘਰ ਹੈ, ਇੱਥੇ ਆਉਣ ਦੀ ਦੁਬਾਰਾ ਹਿੰਮਤ ਨਾ ਕਰਿਓ। ਬਿਨਾਂ ਪੁੱਛੇ ਕਿੱਧਰ ਮੂੰਹ ਚੱਕ ਰੱਖਿਆ ਹੈ? ਤਮੀਜ਼ ਨਾਮ ਦੀ ਚੀਜ਼ ਹੈ ਵੀ ਜਾਂ ਨਹੀਂ? ਇਹ ਤਾਂ ਮੇਰਾ ਘਰ ਹੈ। ਅੱਗੋਂ ਗੁਰਦਿਆਲ ਆਖਦਾ ਹੈ, ਹਾਂ ਭਾਈ, ਤੂੰ ਕੌਣ ਹੈ? ਕਿਵੇਂ ਇਸ ਘਰ ਦੇ ਵਿੱਚ ਆਉਣ ਤੋਂ ਸਾਨੂੰ ਰੋਕ ਸਕਦਾ ਹੈ? ਮੈਂ ਇਸ ਘਰ ਦਾ ਮਾਲਕ ਹਾਂ। ਕਿਵੇਂ ਤੇਰਾ ਘਰ ਹੋ ਗਿਆ? ਮੈਂ ਕਦੋਂ ਵੇਚ ਦਿੱਤਾ ਤੈਨੂੰ ਇਹ ਘਰ? ਜਾਂ ਨਿਕਲ ਜਾ ਇੱਥੋਂ, ਲੱਗਦਾ ਹੈ ਗਲਤ ਘਰੇ ਆ ਗਏ। ਆ ਤੁਹਾਡਾ ਕਿਰਾਏ ਵਾਲਾ ਘਰ ਨਾਲ ਵਾਲਾ ਹੋਣਾ, ਉੱਥੇ ਜਾਓ। ਲੇਕਿਨ ਅੱਗੋਂ ਸੁਮਿਤ ਬੋਲਦਾ ਹੈ, ਉਹ ਕਿਹੜਾ ਕਿਰਾਏ ਵਾਲਾ ਘਰ? ਮੈਂ ਇਸ ਘਰ ਨੂੰ ਪੰਜਾਹ ਲੱਖ ਰੁਪਏ ਦੇ ਵਿੱਚ ਮੁੱਲ ਲਿਆ ਹੈ, ਸ਼ਾਇਦ ਤੁਹਾਡੇ ਹੀ ਮੁੰਡੇ ਤੋਂ ਮੁੱਲ ਲਿਆ ਹੈ। ਹੁਣ ਬਸ ਮੈਂ ਇੱਥੇ ਰਹਾਂਗਾ। ਚੱਕੋ ਆਪਣਾ ਲੁੰਗ ਲਾਣਾ, ਜੋ ਵੀ ਤੁਹਾਡਾ ਸਮਾਨ ਹੈ, ਚੱਕ ਕੇ ਦਫਾ ਹੋ ਜਾਓ ਇੱਥੋਂ। ਅੱਗੋਂ ਗੁਰਦਿਆਲ ਹੈਰਾਨ ਰਹਿ ਜਾਂਦਾ ਹੈ, ਐਵੇਂ ਕਿਵੇਂ ਵੇਚ ਦਿੱਤਾ? ਲੇਕਿਨ ਜਿਵੇਂ ਹੀ ਅੱਗੋਂ ਕਾਗਜ਼ ਦੇਖੇ, ਸੱਚਮੁੱਚ ਕਾਗਜ਼ ਤਾਂ ਅਸਲੀ ਹਨ ਅਤੇ ਉਸ ਦੇ ਸਾਈਨ ਹਨ। ਇੱਕਦਮ ਯਾਦ ਆ ਜਾਂਦਾ ਹੈ, ਕੁਝ ਦਿਨ ਪਹਿਲਾਂ ਗੁਰਦਿਆਲ ਦੇ ਹੀ ਮੁੰਡੇ ਸੰਦੀਪ ਨੇ ਉਸ ਤੋਂ ਘਰ ਗਿਰਵੀ ਰੱਖਣ ਵਾਸਤੇ ਕੁਝ ਕਾਗਜ਼ਾਂ ਤੇ ਸਾਈਨ ਕਰਵਾਏ ਸੀ। ਸ਼ਾਇਦ ਇਹ ਉਹੀ ਕਾਗਜ਼ ਹਨ। ਚਲੋ ਹੁਣ ਤਾਂ ਇੱਥੋਂ ਜਾਣਾ ਪੈਣਾ ਹੈ, ਲੇਕਿਨ ਫਿਰ ਵੀ ਮਿੰਨਤਾਂ ਕਰਨ ਦੀ ਕੋਸ਼ਿਸ਼ ਕਰਦੇ ਹਨ, ਇੱਥੇ ਅਸੀਂ ਰਹਿ ਲਾਂਗੇ, ਭਾਵੇਂ ਸਾਨੂੰ ਇੱਕੋ ਕਮਰਾ ਦੇ ਦਿਓ, ਬੁੱਢੇ ਹਾਂ, ਬੁਢਾਪਾ ਸਾਡੇ ਸਿਰ ਤੇ ਹੈ, ਕਿਉਂ ਸਾਨੂੰ ਤੰਗ ਕਰਦੇ ਹੋ, ਸਾਨੂੰ ਜਾਣ ਦਿਓ। ਲੇਕਿਨ ਅੱਗੋਂ ਸੁਮਿਤ ਗੁੱਸੇ ਦੇ ਵਿੱਚ ਆਖਦਾ ਹੈ, ਮੈਂ ਕੋਈ ਇੱਥੇ ਬਿਰਧ ਆਸ਼ਰਮ ਖੋਲ੍ਹ ਰੱਖਿਆ ਹੈ? ਜਾਓ ਭੱਜ ਜਾਓ ਇੱਥੋਂ, ਇੱਥੇ ਤੁਹਾਡਾ ਕੁਝ ਨਹੀਂ ਰੱਖਿਆ। ਤੁਹਾਡਾ ਆਪਦਾ ਮੁੰਡਾ ਮੈਨੂੰ ਇਹ ਘਰ ਵੇਚ ਕੇ ਗਿਆ ਹੈ ਅਤੇ ਆਪ ਪਤਾ ਨਹੀਂ ਕਿੱਧਰ ਲੰਘ ਗਿਆ ਹੈ। ਮੈਂ ਤਾਂ ਕਿਹਾ ਸੀ ਵੀ ਸਮਾਨ ਰੱਖਣ ਤੱਕ ਇੱਥੇ ਰਹੋ, ਲੇਕਿਨ ਸ਼ਾਇਦ ਉਸ ਨੂੰ ਕਿਸੇ ਗੱਲ ਦੀ ਜਲਦਬਾਜ਼ੀ ਹੋਵੇਗੀ। ਹੁਣ ਭਾਈ ਮੈਂ ਨਹੀਂ ਜਾਣਦਾ, ਮੈਂ ਇਸ ਘਰ ਦੇ ਪੈਸੇ ਦੇ ਹਨ, ਮੇਰਾ ਵੀ ਪਰਿਵਾਰ ਹੈ, ਮੈਂ ਇੱਥੇ ਰਹਾਂਗਾ। ਹੁਣ ਭਾਈ ਦਫਾ ਹੋ ਜਾਓ ਇੱਥੋਂ। ਅੱਗੋਂ ਗੁਰਦਿਆਲ ਵਿਚਾਰਾ ਕਮਰੇ ਦੇ ਵਿੱਚ ਜਾਂਦਾ ਹੈ, ਆਪਣੀ ਤਿਜੋਰੀ ਖੋਲ੍ਹ ਕੇ ਦੇਖਦਾ ਹੈ ਵੀ ਚਲੋ ਜੋ ਵੀ ਪੈਸੇ ਟੱਕੇ ਹਨ ਉੱਥੋਂ ਲੈ ਕੇ ਚਲੋ ਆਪਣੇ ਗੁਜ਼ਾਰੇ ਜੋਗੇ ਪੈਸੇ ਹਨ, ਆਪਣੀ ਜ਼ਿੰਦਗੀ ਸੌਖੀ ਕੱਟ ਜਾਵੇਗੀ। ਲੇਕਿਨ ਜਿਵੇਂ ਹੀ ਦੇਖਿਆ, ਦੇਖ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਅੱਗੋਂ ਸਾਰਾ ਕੁਝ ਸਾਫ਼ ਹੋ ਚੁੱਕਿਆ ਹੈ। ਨਾ ਤਾਂ ਉਸ ਦੇ ਵਿੱਚ ਸੋਨਾ ਹੈ, ਨਾ ਹੀ ਪੈਸੇ, ਨਾ ਹੀ ਉਹ ਕੀਮਤੀ ਚੀਜ਼ਾਂ ਜੋ ਕਿ ਗੁਰਦਿਆਲ ਨੇ ਸਾਰੀ ਉਮਰ ਆਪਣੀ ਮਿਹਨਤ ਕਰਕੇ, ਸਾਰੀ ਉਮਰ ਆਪਣੇ ਹੱਡ ਭੰਨ ਕੇ ਉਹ ਕੀਮਤੀ ਚੀਜ਼ਾਂ ਇਕੱਠੀਆਂ ਕਰੀਆਂ ਸਨ। ਅੱਜ ਉੱਥੇ ਕੁਝ ਵੀ ਨਹੀਂ ਹੈ, ਨਾ ਹੀ ਕੋਈ ਕਾਗਜ਼, ਨਾ ਹੀ ਕੋਈ ਐਫ ਡੀ, ਸਭ ਗਾਇਬ ਹੋ ਚੁੱਕਿਆ ਹੈ। ਹੁਣ ਬਹੁਤ ਰੋ ਰਿਹਾ ਹੈ, ਪਛਤਾ ਰਿਹਾ ਹੈ। ਇਹੋ ਜਿਹੀ ਔਲਾਦ ਨਾਲ ਤਾਂ ਬੇਔਲਾਦਾ ਚੰਗਾ ਸੀ। ਬਹੁਤ ਪਛਤਾਉਣ ਤੋਂ ਬਾਅਦ ਚਲੋ ਹੁਣ ਕੀ ਕਰ ਸਕਦਾ ਹੈ, ਬਾਹਰ ਆ ਜਾਂਦਾ ਹੈ। ਆਪਣੇ ਕੁਝ ਕੱਪੜੇ ਬੈਗ ਦੇ ਵਿੱਚ ਪਾ ਕੇ ਉੱਥੋਂ ਚੱਲਦੇ ਬਣਦੇ ਹਨ। ਰਾਤ ਦਾ ਸਮਾਂ ਹੈ, ਚਲੋ ਰਾਤ ਨੂੰ ਤਾਂ ਪਟਿਆਲੇ ਦੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੇ ਵਿੱਚ ਚਲੇ ਜਾਂਦੇ ਹਨ, ਨਾਲੇ ਸੇਵਾ ਕਰ ਲੈਂਦੇ ਹਨ, ਨਾਲੇ ਝੱਟ ਬਾਣੀ ਦਾ ਪਾਠ ਹੋ ਜਾਂਦਾ ਹੈ ਅਤੇ ਰਾਤ ਉੱਥੇ ਹੀ ਕੱਢ ਦਿੰਦੇ ਹਨ। ਲੇਕਿਨ ਹੁਣ ਭਲਾ ਕਿੰਨੇ ਕੁ ਦਿਨ ਇੱਥੇ ਰਹਿਣ, ਸਾਰੀ ਉਮਰ ਤਾਂ ਇੱਥੇ ਬਤੀਤ ਨਹੀਂ ਕੀਤੀ ਜਾ ਸਕਦੀ ਨਾ। ਚਲੋ ਹੁਣ ਤਾਂ ਇੱਥੋਂ ਜਾਣਾ ਪੈਣਾ ਹੈ। ਗੁਰਦਿਆਲ ਆਖਦਾ ਹੈ, ਇਸ ਸ਼ਹਿਰ ਦੇ ਵਿੱਚ ਇੱਕੋ ਹੀ ਜਾਣਕਾਰ ਹੈ, ਆ ਭਗਵਾਨੇ, ਉੱਥੇ ਚੱਲਦੇ ਹਾਂ। ਮੇਰਾ ਮਿੱਤਰ ਹੈ ਨਾਗਪਾਲ ਜੀ। ਨਾਗਪਾਲ ਭਾਵੇਂ ਹਿੰਦੂ ਹਨ, ਲੇਕਿਨ ਹਮੇਸ਼ਾ ਮੇਰੀ ਮਦਦ ਵਾਸਤੇ ਖੜਦੇ ਹਨ। ਉਹਨਾਂ ਕੋਲ ਚੱਲਦੇ ਹਾਂ, ਜ਼ਰੂਰ ਆਪਣੀ ਇਸ ਮਾੜੀ ਘੜੀ ਦੇ ਵਿੱਚ, ਦੁੱਖ ਦੀ ਘੜੀ ਦੇ ਵਿੱਚ ਮਦਦ ਕਰਨਗੇ। ਜਿਵੇਂ ਹੀ ਉੱਥੇ ਜਾ ਕੇ ਦੇਖਿਆ, ਅੱਗੇ ਤਾਂ ਸੱਥਰ ਵਿਛਿਆ ਹੈ ਅਤੇ ਵਿਚਾਰੀ ਨਾਗਪਾਲ ਜੀ ਦੀ ਫੋਟੋ ਜਿਹੜੀ ਹੈ ਦੀਵਾਰ ਤੇ ਟੰਗੀ ਹੈ ਅਤੇ ਇੱਥੇ ਤਾਂ ਸ਼ੋਕ ਦਾ ਮਾਹੌਲ ਹੈ। ਜਿਵੇਂ ਹੀ ਅੰਦਰ ਗਿਆ, ਇੱਕਦਮ ਝਟਕਾ ਲੱਗਿਆ। ਅੱਗੇ ਨਾਗਪਾਲ ਜੀ ਦਾ ਮੁੰਡਾ ਰਾਜੀਵ ਖੜਾ ਹੈ। ਰਾਜੀਵ ਹੈਰਾਨੀ ਨਾਲ ਦੇਖ ਰਿਹਾ ਹੈ। ਅੰਕਲ ਜੀ ਆਓ ਬੈਠੋ, ਸ਼ੋਕ ਕਰਦੇ ਹਨ। ਝਟ ਘੜੀ ਵਿਚਾਰੇ ਬਜ਼ੁਰਗ ਦੀਆਂ ਗੱਲਾਂ ਕਰਦੇ ਹਨ, ਲੇਕਿਨ ਉੱਥੋਂ ਜਿਵੇਂ ਹੀ ਜਾਣ ਲੱਗਦੇ ਹਨ, ਅੱਗੋਂ ਰਾਜੀਵ ਸਹਿਜ ਸੁਭਾਅ ਪੁੱਛ ਲੈਂਦਾ ਹੈ, ਕਿਸੇ ਕੰਮ ਤਾਂ ਨਹੀਂ ਆਏ ਸੀ ਅੰਕਲ? ਤੁਸੀਂ ਮੈਨੂੰ ਉਦਾਸ ਲੱਗ ਰਹੇ ਹੋ। ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ ਮੈਨੂੰ ਦੱਸੋ, ਮੈਂ ਤੁਹਾਡੇ ਮੁੰਡੇ ਵਰਗਾ ਹਾਂ। ਮੇਰੇ ਪਿਤਾ ਭਾਵੇਂ ਨਹੀਂ ਹਨ, ਲੇਕਿਨ ਹਮੇਸ਼ਾ ਮੈਂ ਤੁਹਾਨੂੰ ਆਪਣੇ ਪਿਤਾ ਦੀ ਜਗ੍ਹਾ ਦੇਖਿਆ ਹੈ। ਤੁਸੀਂ ਵੀ ਮੇਰੇ ਪਿਤਾ ਸਮਾਨ ਹੋ। ਬੈਠੋ ਇੱਥੇ, ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ ਬਸ ਮੈਨੂੰ ਇੱਕ ਵਾਰ ਦੱਸ ਦਿਓ। ਅੱਗੋਂ ਵਿਚਾਰਾ ਗੁਰਦਿਆਲ ਰੋ ਕੇ ਦੱਸਦਾ ਹੈ ਵੀ ਮੇਰੇ ਨਾਲ ਤਾਂ ਆਹ ਕਹਾਣੀ ਵਾਪਰ ਗਈ ਹੈ, ਮੇਰਾ ਤਾਂ ਆਪਣਾ ਮੁੰਡਾ ਜਿਹੜਾ ਹੈ ਮੇਰਾ ਸਾਥ ਛੱਡ ਕੇ ਚਲਾ ਗਿਆ ਹੈ, ਸਾਨੂੰ ਬੁਢਾਪੇ ਦੇ ਵਿੱਚ ਸੜਕਾਂ ਤੇ ਰੁਲਣ ਜੋਗਾ ਛੱਡ ਲਿਆ ਹੈ। ਇਹੋ ਜਿਹੀ ਗੰਦੀ ਔਲਾਦ ਨਾਲ ਤਾਂ ਸ਼ਾਇਦ ਮੈਂ ਬੇਔਲਾਦਾ ਚੰਗਾ ਸੀ। ਇੰਨੀ ਗੱਲਾਂ ਸੁਣ ਕੇ ਰਾਜੀਵ ਨੂੰ ਤਰਸ ਆ ਜਾਂਦਾ ਹੈ, ਕਹਿ ਦਿੰਦਾ ਹੈ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਮੇਰਾ ਗੈਸਟ ਹਾਊਸ ਖੁੱਲ੍ਹਾ ਹੈ, ਤੁਸੀਂ ਇਸ ਦੇ ਵਿੱਚ ਆਰਾਮ ਕਰੋ ਅਤੇ ਇੱਥੇ ਤੁਸੀਂ ਜਿੰਨਾ ਚਿਰ ਚਾਹੋ ਓਨਾ ਚਿਰ ਰਹਿ ਸਕਦੇ ਹੋ। ਮੈਂ ਤੁਹਾਡੇ ਖਾਣ ਪੀਣ ਦਾ ਪ੍ਰਬੰਧ ਆਪੇ ਕਰ ਦਾਂਗਾ, ਤੁਸੀਂ ਚਿੰਤਾ ਨਾ ਕਰੋ। ਲੇਕਿਨ ਅੱਗੋਂ ਗੁਰਦਿਆਲ ਆਖਦਾ ਹੈ, ਬਸ ਸਾਨੂੰ ਰਹਿਣ ਦੀ ਜਗ੍ਹਾ ਮਿਲ ਜਾਵੇ, ਖਾਣ ਪੀਣ ਦਾ ਪ੍ਰਬੰਧ ਅਸੀਂ ਆਪੇ ਕਰ ਲਾਂਗੇ, ਮੈਂ ਕੁਛ ਛੋਟੀ ਮੋਟੀ ਨੌਕਰੀ ਕਰ ਲਾਂਗਾ। ਕਿਹੋ ਜਿਹੀ ਗੱਲ ਕਰਦੇ ਹੋ? ਰਾਜੀਵ ਆਖਦਾ ਹੈ, ਤੁਹਾਨੂੰ ਇਹੋ ਜਿਹਾ ਕੁਝ ਕਰਨ ਦੀ ਲੋੜ ਨਹੀਂ ਹੈ, ਬਸ ਤੁਸੀਂ ਇੱਥੇ ਰਹੋ, ਮੈਂ ਤੁਹਾਡੀ ਸੇਵਾ ਕਰਾਂਗਾ। ਜਿਵੇਂ ਹੀ ਅੰਦਰ ਗਿਆ ਤਾਂ ਪਤਨੀ ਜਿਹੜੀ ਹੈ ਉੱਚੀ ਉੱਚੀ ਘਰ ਦੇ ਵਿੱਚ ਬੋਲਣ ਲੱਗ ਜਾਂਦੀ ਹੈ, ਮਸਾਂ ਤਾਂ ਬੁੱਢਾ ਦਫਾ ਕੀਤਾ ਹੈ, ਇੱਕ ਹੋਰ ਬੁੱਢਾ ਘਰੇ ਵਾੜਨ ਨੂੰ ਫਿਰਦੇ ਹੋ, ਇਹਨਾਂ ਦੀ ਰੋਟੀ ਕੌਣ ਬਣਾਵੇਗਾ? ਮੈਥੋਂ ਨਹੀਂ ਪੱਕਦੀਆਂ ਰੋਟੀਆਂ, ਇੱਥੇ ਭਲਾ ਕੋਈ ਬਿਰਧ ਆਸ਼ਰਮ ਖੋਲ੍ਹਿਆ ਹੈ? ਮੈਂ ਨਹੀਂ ਇਸਦਾ ਮੈਂ ਨਹੀਂ ਧਿਆਨ ਰੱਖਦੀ ਇਹਨਾਂ ਦਾ, ਕੌਣ ਪਾਲੇ ਇਹਨਾਂ ਨੂੰ ਇਸ ਉਮਰ ਦੇ ਵਿੱਚ? ਅੱਗੋਂ ਰਾਜੀਵ ਆਖਦਾ ਹੈ, ਲੈ ਕਮਲੀ ਹੋ ਗਈ, ਸੁਣੀ ਨਹੀਂ ਉਹਨਾਂ ਦੀ ਮਜਬੂਰੀ, ਵਿਚਾਰੇ ਬੜੇ ਮਜਬੂਰ ਹਨ, ਵਿਚਾਰੇ ਆਪਣੇ ਪਿਤਾ ਦੇ ਬਹੁਤ ਪੱਕੇ ਦੋਸਤ ਸਨ। ਅੱਜ ਜੇਕਰ ਪਿਤਾ ਜੀ ਇੱਥੇ ਹੁੰਦੇ ਇਹਨਾਂ ਨੂੰ ਕਦੇ ਵੀ ਖਾਲੀ ਹੱਥ ਨਹੀਂ ਮੋੜਨਾ ਸੀ, ਇਹਨਾਂ ਦੀ ਹਮੇਸ਼ਾ ਮਦਦ ਕਰਦੇ। ਲੇਕਿਨ ਚਲੋ ਪਿਤਾ ਜੀ ਨਹੀਂ ਹਨ, ਫਿਰ ਕੀ ਹੋਇਆ, ਮੈਂ ਤਾਂ ਇੱਥੇ ਹਾਂ, ਇਹਨਾਂ ਦੇ ਵਿਚਕਾਰ ਤਾਂ ਮੈਨੂੰ ਆਪਣਾ ਪਿਤਾ ਨਜ਼ਰ ਆਉਂਦਾ ਹੈ।
ਅੱਗੋਂ ਉਸ ਦੀ ਪਤਨੀ ਬੋਲਦੀ ਹੈ, ਤੁਸੀਂ ਤਾਂ ਭੋਲੇ ਹੋ, ਤੁਹਾਨੂੰ ਕੋਈ ਦੁੱਖ ਦੀ ਕਹਾਣੀ ਸੁਣਾਵੇ ਨਾਲ ਦੀ ਨਾਲ ਯਕੀਨ ਕਰ ਲੈਂਦੇ ਹੋ। ਭਲਾ ਆਪਾਂ ਤਾਂ ਇੱਥੇ ਇੱਕ ਸਾਲ ਪਹਿਲਾਂ ਹੀ ਆਏ ਹਾਂ ਅਤੇ ਤੁਹਾਨੂੰ ਇਹਨਾਂ ਦੇ ਵਿੱਚ ਆਪਣਾ ਪਿਤਾ ਵੀ ਦਿਖਣ ਲੱਗ ਗਿਆ। ਇਹੋ ਜਿਹੀ ਗੱਲ ਹੈ, ਮੈਂ ਇਸ ਘਰ ਦੇ ਵਿੱਚ ਨਹੀਂ ਰਹਿੰਦੀ, ਮੈਂ ਜਾਵਾਂਗੀ ਆਪਣੇ ਪੇਕੇ। ਪਹਿਲਾਂ ਤਾਂ ਮਸਾਂ ਉਸ ਬੁੱਢੇ ਨੂੰ ਦਫਾ ਕੀਤਾ ਹੈ, ਹੁਣ ਤੁਸੀਂ ਨਵੇਂ ਵਾੜਨ ਨੂੰ ਫਿਰਦੇ ਹੋ, ਬਸ ਮੇਰੇ ਤੋਂ ਨਹੀਂ ਰਿਹਾ ਜਾਂਦਾ। ਇੰਨੀ ਗੱਲ ਸੁਣ ਕੇ ਰਾਜੀਵ ਨੂੰ ਗੁੱਸਾ ਚੜ੍ਹਦਾ ਹੈ, ਇੱਕ ਜ਼ੋਰਦਾਰ ਚਮਾਟਾ ਆਪਣੀ ਪਤਨੀ ਦੇ ਗਲ ਤੇ ਰੱਖ ਦਿੰਦਾ ਹੈ। ਉਸ ਦੀ ਪਤਨੀ ਬਹੁਤ ਉੱਚਾ ਬੋਲ ਰਹੀ ਸੀ। ਗੈਸਟ ਰੂਮ ਦੇ ਵਿੱਚ ਬੈਠੇ ਉਧਰ ਗੁਰਦਿਆਲ ਸਿੰਘ ਅਤੇ ਉਸ ਦੀ ਪਤਨੀ ਬਿਮਲਾ ਸਾਰਾ ਕੁਝ ਸੁਣ ਰਹੇ ਹਨ। ਦੋਵੇਂ ਵਿਚਾਰ ਕਰਦੇ ਹਨ ਵੀ ਆਪਾਂ ਕਿਸੇ ਨੂੰ ਦੁਖੀ ਨਹੀਂ ਕਰਨਾ, ਆਪਣੇ ਕਰਕੇ ਜੇਕਰ ਕੋਈ ਸੱਚਮੁੱਚ ਦੁਖੀ ਹੁੰਦਾ ਹੈ ਤਾਂ ਆਪਾਂ ਨੂੰ ਇੱਥੇ ਰਹਿਣ ਦਾ ਕੋਈ ਮਤਲਬ ਨਹੀਂ ਹੈ। ਉੱਥੋਂ ਆਪਣਾ ਸਮਾਨ ਚੱਕ ਕੇ ਤੁਰਦੇ ਬਣਦੇ ਹਨ, ਉੱਥੋਂ ਨਿਕਲ ਜਾਂਦੇ ਹਨ। ਲੇਕਿਨ ਜਿਵੇਂ ਹੀ ਵਿਚਾਰਾ ਰਾਜੀਵ ਉਸ ਕਮਰੇ ਦੇ ਵਿੱਚ ਆਇਆ, ਦੇਖਿਆ ਕਮਰਾ ਤਾਂ ਖਾਲੀ ਹੈ, ਸਮਝ ਜਾਂਦਾ ਹੈ ਇਹਨਾਂ ਨੇ ਸਾਰੀ ਗੱਲਾਂ ਸੁਣ ਰਹੀਆਂ ਹਨ। ਬਾਹਰ ਜਾਂਦਾ ਹੈ, ਇੱਕ ਮਿੰਟ ਗੁਰਦਿਆਲ ਜੀ, ਬਸ ਇੱਕ ਮਿੰਟ ਰੁਕੋ। ਅੱਗੇ ਜਾਂਦਾ ਹੈ, ਪੈਰ ਫੜ ਕੇ ਰੋਣ ਲੱਗ ਜਾਂਦਾ ਹੈ, ਮਾਫ ਕਰ ਦਿਓ ਮੈਨੂੰ, ਮੈਂ ਇਹ ਸਭ ਕੁਝ ਨਹੀਂ ਸੀ ਚਾਹੁੰਦਾ, ਬਸ ਮੇਰੀ ਗੱਲ ਫਰਿਆਦ ਸੁਣ ਲਓ, ਭਲਾ ਮੇਰੇ ਘਰ ਨਾ ਰਹੋ, ਲੇਕਿਨ ਮੈਂ ਤੁਹਾਡੀ ਨੌਕਰੀ ਜਿਹੜੀ ਹੈ ਆਪਣੇ ਹੀ ਕਿਸੇ ਜਾਣਕਾਰ ਮਿੱਤਰ ਦੀ ਦੁਕਾਨ ਦੇ ਵਿੱਚ ਲਵਾ ਦੇਣਾ ਹਾਂ। ਉਹਨਾਂ ਦੇ ਪਿਤਾ ਦੀ ਬਹੁਤ ਵੱਡੀ ਕੱਪੜਿਆਂ ਦੀ ਦੁਕਾਨ ਹੈ, ਨਾਲੇ ਤਾਂ ਤੁਹਾਨੂੰ ਕੰਮ ਮਿਲ ਜਾਵੇਗਾ, ਬੈਠਣ ਦਾ ਕੰਮ ਹੈ, ਬਸ ਗ੍ਰਾਹਕ ਸੰਭਾਲਣੇ ਹਨ ਅਤੇ ਉਹਨਾਂ ਨੂੰ ਕੱਪੜੇ ਦਿਖਾਈ ਰੱਖਣਾ ਹੈ, ਤੁਹਾਡਾ ਵਧੀਆ ਗੁਜ਼ਾਰਾ ਹੋ ਜਾਵੇਗਾ, ਤੁਹਾਡੇ ਕਿਰਾਏ ਜੋਗੇ ਪੈਸੇ ਹੋ ਜਾਣਗੇ, ਬਸ ਇੰਨੀ ਕੁ ਮਦਦ ਮੈਨੂੰ ਕਰਨ ਦਿਓ। ਗੁਰਦਿਆਲ ਜੀ ਸਿਰ ਤੇ ਹੱਥ ਫੇਰ ਦਿੰਦੇ ਹਨ, ਸ਼ਾਬਾਸ਼ ਬੇਟਾ, ਅੱਜ ਮੇਰਾ ਆਪਣਾ ਮੁੰਡਾ ਨਹੀਂ ਹੈ, ਲੇਕਿਨ ਤੂੰ ਮੇਰੇ ਮੁੰਡੇ ਤੋਂ ਵੀ ਕਿਤੇ ਵੱਧ ਕੇ ਕਰ ਰਿਹਾ ਹੈ। ਆਪਣੀ ਪਤਨੀ ਦੇ ਇੰਨੇ ਵਿਰੋਧ ਤੋਂ ਬਾਅਦ ਵੀ ਸਾਡੀ ਮਦਦ ਕਰਨ ਨੂੰ ਫਿਰਦਾ ਹੈ, ਬਹੁਤ ਚੰਗੀ ਗੱਲ ਹੈ। ਚਲੋ ਆਸ਼ੀਰਵਾਦ ਦਿੰਦੇ ਹਨ। ਉਹਨਾਂ ਨੂੰ ਇੱਕ ਕੱਪੜੇ ਦੀ ਦੁਕਾਨ ਦੇ ਵਿੱਚ, ਜੋ ਕਿ ਉਸਦੇ ਮਿੱਤਰ ਦੇ ਪਿਤਾ ਦੀ ਹੈ, ਉੱਥੇ ਲਗਵਾ ਦਿੰਦਾ ਹੈ। ਵਧੀਆ ਕੰਮ ਚੱਲਦਾ ਹੈ। ਗੁਰਦਿਆਲ ਜੀ ਬਹੁਤ ਮਿੱਠਾ ਬੋਲਦੇ ਹਨ ਅਤੇ ਬਚਪਨ ਤੋਂ ਹੀ, ਕਿਉਂਕਿ ਉਹ ਮਾਸਟਰ ਸਨ, ਛੋਟੇ-ਛੋਟੇ ਬੱਚਿਆਂ ਨੂੰ ਉਹਨਾਂ ਨੇ ਪੜ੍ਹਾਇਆ ਹੈ, ਸਮਝਾਇਆ ਹੈ ਅਤੇ ਛੋਟੇ-ਛੋਟੇ ਬੱਚਿਆਂ ਨੂੰ ਪਿਆਰ ਨਾਲ ਸਮਝਾਉਣ ਦੇ ਕਾਰਨ ਉਹਨਾਂ ਦੇ ਵਿੱਚ ਪਿਆਰ ਨਾਲ ਬੋਲਣ ਦਾ ਗੁਣ ਆ ਗਿਆ ਹੈ। ਹੁਣ ਇੱਥੇ ਜੋ ਵੀ ਗ੍ਰਾਹਕ ਆਉਂਦਾ ਹੈ, ਬੜੇ ਪਿਆਰ ਨਾਲ ਬੋਲਦੇ ਹਨ ਅਤੇ ਦੁਕਾਨ ਜਿਹੜੀ ਹੈ ਪਹਿਲਾਂ ਨਾਲੋਂ ਵੀ ਕਿਤੇ ਵੱਧ ਚੱਲ ਰਹੀ ਹੈ। ਗੁਰਦਿਆਲ ਜੀ ਕਰਕੇ ਕਈ ਹੋਰ ਨਵੇਂ ਗ੍ਰਾਹਕ ਜਿਹੜੇ ਹਨ ਦੁਕਾਨ ਦੇ ਵਿੱਚ ਜੁੜ ਗਏ ਹਨ, ਹਮੇਸ਼ਾ ਇੱਥੇ ਹੀ ਆਉਂਦੇ ਹਨ, ਇੱਥੋਂ ਹੀ ਕੱਪੜੇ ਲੈਂਦੇ ਹਨ। ਲੇਕਿਨ ਸ਼ਾਇਦ ਇਹਨਾਂ ਦੀ ਜ਼ਿੰਦਗੀ ਮਸਾਂ ਪਟਰੀ ਦੇ ਵਿੱਚ ਆਉਣੀ ਸ਼ੁਰੂ ਹੋਈ ਸੀ, ਅੱਜ ਕੁਝ ਅਜੀਬ ਹੋਣ ਵਾਲਾ ਹੈ। ਇਹਨਾਂ ਦੀ ਜ਼ਿੰਦਗੀ ਦੁਬਾਰਾ ਉਸੇ ਤਰ੍ਹਾਂ ਵਾਪਸ ਆਉਣ ਵਾਲੀ ਹੈ। ਮੀਂਹ ਆ ਗਿਆ ਹੈ। ਗੁਰਦਿਆਲ ਜੀ ਆਪਣੇ ਘਰ ਹਨ ਅਤੇ ਛੱਤ ਦੇ ਉੱਪਰੋਂ ਜੋ ਸੁੱਕਦੇ ਕੱਪੜੇ ਸਨ ਉਹਨਾਂ ਨੂੰ ਭਿੱਜਣ ਦੇ ਡਰ ਤੋਂ ਇੱਕਦਮ ਅਚਾਨਕ ਉਤਾਰਨ ਦੀ ਕੋਸ਼ਿਸ਼ ਕਰਦੇ ਹਨ। ਲੇਕਿਨ ਉਤਾਰਨ ਤੋਂ ਬਾਅਦ ਜਿਵੇਂ ਹੀ ਥੱਲੇ ਆਏ, ਪੌੜੀਆਂ ਤੇ ਗਿੱਲੇ ਹੋਣ ਕਰਕੇ ਪੈਰ ਤਿਲਸ ਜਾਂਦਾ ਹੈ, ਉੱਥੇ ਹੀ ਉਹਨਾਂ ਦੀ ਲੱਤ ਨੂੰ ਫ੍ਰੈਕਚਰ ਆ ਜਾਂਦਾ ਹੈ। ਗੁਰਦਿਆਲ ਜੀ ਦੀ ਪਤਨੀ ਵਿਚਾਰੀ ਇੱਧਰ ਉੱਧਰ ਭੱਜਦੀ ਹੈ, ਨਾਲ ਦੇ ਪੜੋਸੀ ਵਗੈਰਾ ਇਕੱਠੇ ਕਰਕੇ ਅਤੇ ਗੁਰਦਿਆਲ ਜੀ ਨੂੰ ਉਸੇ ਵਕਤ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਜਾਂਦਾ ਹੈ।
ਇੰਨੇ ਮਹੀਨਿਆਂ ਤੋਂ ਜੋ ਜਮ੍ਹਾਂ ਪੂੰਜੀ ਕੀਤੀ ਸੀ, ਜੋ ਪੈਸਾ ਇਕੱਠਾ ਕੀਤਾ ਸੀ, ਮਿੰਟਾਂ ਦੇ ਵਿੱਚ ਗੁਰਦਿਆਲ ਜੀ ਦੇ ਇਲਾਜ ਦੇ ਵਿੱਚ ਖਰਚ ਹੋ ਜਾਂਦਾ ਹੈ। ਹੁਣ ਕੋਲੇ ਭੋਰਾ ਵੀ ਪੈਸਾ ਨਹੀਂ ਹੈ, ਜੋ ਵੀ ਸੀ ਸਭ ਇਲਾਜ ਦੇ ਵਿੱਚ ਖਰਚ ਹੋ ਗਿਆ ਹੈ। ਜਿੱਥੋਂ ਸ਼ੁਰੂ ਕੀਤਾ ਸੀ ਉੱਥੇ ਖਤਮ ਹੋ ਗਿਆ ਹੈ, ਕਿਉਂਕਿ ਘਰ ਦੇ ਵਿੱਚ ਇਕੱਲਾ ਕਮਾਉਣ ਵਾਲੇ ਗੁਰਦਿਆਲ ਜੀ ਆਪ ਮੰਜੇ ਤੇ ਪਏ ਹਨ। ਹੁਣ ਬਸ ਬਿਮਲਾ ਜੀ ਆਪ ਉਹਨਾਂ ਦੀ ਜਗ੍ਹਾ ਜਾ ਕੇ ਦੁਕਾਨ ਤੇ ਕੰਮ ਕਰਿਆ ਕਰਦੀ ਹੈ ਅਤੇ ਉੱਥੇ ਹੀ ਆਪਣੇ ਗੁਣ ਨੂੰ ਇਸਤੇਮਾਲ ਕਰਦੀ ਹੈ, ਕਿਉਂਕਿ ਆਪਣੀ ਜਵਾਨੀ ਤੋਂ ਹੀ ਉਹਨਾਂ ਨੂੰ ਨਵੇਂ-ਨਵੇਂ ਸੂਟ ਡਿਜ਼ਾਈਨ ਕਰਨ ਦਾ, ਨਵੀਂ-ਨਵੀਂ ਚੀਜ਼ਾਂ ਬਣਾਉਣ ਦਾ ਬੜਾ ਸ਼ੌਕ ਹੈ। ਅੱਗੋਂ ਜੋ ਦੁਕਾਨ ਵਾਲੇ ਕਰਮਚਾਰੀ ਹਨ, ਉਹਨਾਂ ਨੂੰ ਕਾਗਜ਼ ਤੇ ਬਣਾ ਬਣਾ ਕੇ ਡਿਜ਼ਾਈਨ ਦਿਖਾਉਂਦੀ ਹੈ ਵੀ ਇਸ ਤਰ੍ਹਾਂ ਦੇ ਕੱਪੜੇ ਬਣਾਓ, ਇਹ ਜ਼ਿਆਦਾ ਵਿਕਦੇ ਹਨ, ਅੱਜ ਕੱਲ੍ਹ ਲੋਕ ਇਸ ਤਰ੍ਹਾਂ ਦੇ ਕੱਪੜੇ ਪਾਉਣੇ ਜ਼ਿਆਦਾ ਪਸੰਦ ਕਰਦੇ ਹਨ। ਦੁਕਾਨ ਦੇ ਗ੍ਰਾਹਕਾਂ ਨੂੰ ਵੀ ਕਾਫੀ ਪਸੰਦ ਆਉਂਦਾ ਹੈ। ਉਹਨਾਂ ਦਾ ਸਮਾਨ ਦੂਰ ਦੂਰ ਤੱਕ ਵਿਕਣਾ ਸ਼ੁਰੂ ਹੋ ਜਾਂਦਾ ਹੈ। ਦੂਜੇ ਸ਼ਹਿਰਾਂ ਵਿੱਚੋਂ ਵੀ ਔਨਲਾਈਨ ਉਹਨਾਂ ਦੇ ਸੂਟ ਜਿਹੜੇ ਹਨ, ਲੋਕ ਮੰਗਵਾ ਕੇ ਪਾਉਣਾ ਪਸੰਦ ਕਰਦੇ ਹਨ। ਬੜੀ ਚੰਗੀ ਕੁਆਲਿਟੀ ਹੈ, ਨਵੇਂ ਡਿਜ਼ਾਈਨ ਹਨ, ਇਹਨਾਂ ਦੇ ਡਿਜ਼ਾਈਨ ਤਾਂ ਕਿਤੋਂ ਮਿਲਦੇ ਹੀ ਨਹੀਂ ਹਨ। ਇਸ ਤਰ੍ਹਾਂ ਦੀ ਗੱਲਾਂ ਲੋਕਾਂ ਦੇ ਵਿਚਕਾਰ ਹੋਣ ਲੱਗ ਜਾਂਦੀਆਂ ਹਨ। ਦਿਨ ਰਾਤ ਉਸ ਦੁਕਾਨ ਦੀਆਂ ਤਰੱਕੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਹੌਲੀ ਹੌਲੀ ਕਰਦਿਆਂ ਵਿਆਹ ਸਮਾਗਮਾਂ ਦੇ ਵਿੱਚ ਵੀ ਲੋਕ ਉਹਨਾਂ ਦੀ ਸ਼ੇਰਵਾਨੀਆਂ, ਉਹਨਾਂ ਦੇ ਵਿਆਹ ਵਾਲੇ ਜੋੜੇ, ਵਿਆਹ ਵਾਲੇ ਕੱਪੜੇ ਪਾਉਣੇ ਪਸੰਦ ਕਰਦੇ ਹਨ। ਅਤੇ ਐਸੇ ਤਰ੍ਹਾਂ ਚਲੋ ਹੌਲੀ ਹੌਲੀ ਸਮਾਂ ਬੀਤਦਾ ਹੈ। ਗੁਰਦਿਆਲ ਜੀ ਵੀ ਆਪਣੇ ਪੈਰਾਂ ਤੇ ਖੜ੍ਹੇ ਹਨ ਅਤੇ ਹੌਲੀ ਹੌਲੀ ਤੁਰਨਾ ਸ਼ੁਰੂ ਕਰ ਦਿੰਦੇ ਹਨ। ਉਹ ਜਿਹੜੇ ਆਰਡਰ ਹਨ, ਆਪ ਆਪਣੇ ਸਕੂਟਰ ਤੇ ਲੋਕਾਂ ਦੇ ਘਰ, ਗ੍ਰਾਹਕਾਂ ਦੇ ਘਰ ਪਹੁੰਚਾ ਕੇ ਕਈ ਵਾਰ ਆਉਂਦੇ ਹਨ। ਜਦੋਂ ਦੁਕਾਨ ਵਾਲਾ ਮੁੰਡਾ ਜਿਹੜਾ ਹੈ ਨਹੀਂ ਹੁੰਦਾ, ਇਹ ਕੰਮ ਉਹ ਆਪ ਕਰਿਆ ਕਰਦੇ ਹਨ। ਅੱਜ ਉਸੇ ਤਰ੍ਹਾਂ ਹੋਇਆ ਹੈ। ਵਿਚਾਰਾ ਮੁੰਡਾ ਜਿਹੜਾ ਹੈ ਜੋ ਉਹਨਾਂ ਦੀ ਦੁਕਾਨ ਤੇ ਕੰਮ ਕਰਦਾ ਹੈ, ਆਪਣੀ ਮਾਂ ਦਾ ਇਲਾਜ ਕਰਾਉਣ ਲਈ ਹਸਪਤਾਲ ਵਿੱਚ ਗਿਆ ਹੈ। ਇੱਧਰੋਂ ਆਰਡਰ ਦੇ ਵਾਰ-ਵਾਰ ਫੋਨ ਆ ਰਹੇ ਹਨ। ਸ਼ਾਮ ਦਾ ਸਮਾਂ ਹੈ, ਵਾਰ-ਵਾਰ ਅੱਗੋਂ ਵਿਆਹ ਵਾਲੇ ਫੋਨ ਕਰ ਰਹੇ ਹਨ, ਕਿੱਥੇ ਹੈ ਸ਼ੇਰਵਾਨੀ, ਕਿੰਨਾ ਸਮਾਂ ਹੋ ਗਿਆ ਹੈ ਤੁਹਾਨੂੰ ਸ਼ੇਰਵਾਨੀ ਦਾ ਕਹੇ ਨੂੰ, ਰਾਤ ਨੂੰ ਸਾਡੀ ਮੈਰਿਜ ਹੈ, ਸਾਡੀ ਮੈਰਿਜ ਤੁਹਾਡੇ ਕਰਕੇ ਖਰਾਬ ਨਾ ਹੋ ਜਾਵੇ। ਇਸ ਤਰ੍ਹਾਂ ਦੇ ਉਲਾਂਭੇ ਆ ਰਹੇ ਹਨ। ਗੁਰਦਿਆਲ ਜੀ ਆਪ ਜਾਣ ਦਾ ਫੈਸਲਾ ਕਰਦੇ ਹਨ ਅਤੇ ਸੋਚਦੇ ਹਨ, ਚਲੋ ਕਿੰਨੀ ਕੁ ਦੂਰ ਹੈ, ਇੱਥੋਂ ਚਾਰ ਕਿਲੋਮੀਟਰ ਦਾ ਫਾਸਲਾ ਹੈ, ਮੈਂ ਹੁਣੇ ਜਾ ਕੇ ਦੇ ਕੇ ਆ ਜਾਂਦਾ ਹਾਂ। ਇੰਨਾ ਕਹਿ ਕੇ ਚਲੋ ਜੋ ਵੀ ਉਹ ਕੱਪੜੇ ਹਨ ਉਹ ਚੱਕ ਕੇ ਇੱਕ ਥੈਲੇ ਦੇ ਵਿੱਚ ਭਰ ਕੇ ਅਤੇ ਚਲੇ ਜਾਂਦੇ ਹਨ ਆਪਣੇ ਸਕੂਟਰ ਤੇ। ਗੁਰਦਿਆਲ ਜੀ ਜਿਵੇਂ ਹੀ ਉੱਥੇ ਪਹੁੰਚੇ, ਇੱਥੇ ਕੁਝ ਜਾਣੇ ਪਹਿਚਾਣੇ ਨਾਮ ਲਿਖੇ ਨਜ਼ਰ ਆ ਰਹੇ ਹਨ, ਜਿਵੇਂ ਕਿ ਸ਼ਾਇਦ ਪਹਿਲਾਂ ਵੀ ਕਦੇ ਸੁਣੇ ਹੋਣ, ਪਹਿਲਾਂ ਕਦੇ ਦੇਖੇ ਹੋਣ। ਜਿਵੇਂ ਹੀ ਅੰਦਰ ਗਏ, ਅੰਦਰ ਵੇਟਰ ਆਖਦਾ ਹੈ, ਲਾੜਾ ਤੁਹਾਡਾ ਕਿੰਨੇ ਸਮੇਂ ਦਾ ਇੰਤਜ਼ਾਰ ਕਰ ਰਿਹਾ ਹੈ, ਅੰਦਰ ਜਾਓ, ਉਸ ਕਮਰੇ ਦੇ ਵਿੱਚ ਬੈਠੇ ਹਨ, ਉਹਨਾਂ ਨੂੰ ਕੱਪੜੇ ਪਹਿਨਾ ਕੇ ਆਓ ਅਤੇ ਜਲਦੀ ਕਰੋ, ਲੇਟ ਹੋ ਰਿਹਾ ਹੈ। ਇਧਰੋਂ ਵਿਆਹ ਵਾਲੀ ਰਸਮਾਂ ਦਾ ਮਹੂਰਤ ਨਿਕਲਿਆ ਜਾ ਰਿਹਾ ਹੈ। ਪੰਡਤ ਜੀ ਇੱਥੇ ਕਿੰਨੇ ਸਮੇਂ ਦੇ ਬੈਠੇ ਹਨ। ਗੁਰਦਿਆਲ ਜੀ ਅੰਦਰ ਜਾਂਦੇ ਹਨ ਅਤੇ ਅੰਦਰ ਜਿਵੇਂ ਹੀ ਦੇਖਿਆ, ਇੱਥੇ ਲਾੜੇ ਦੇ ਭੇਸ ਦੇ ਵਿੱਚ ਕੋਈ ਹੋਰ ਨਹੀਂ, ਉਹਨਾਂ ਦਾ ਆਪਣਾ ਮੁੰਡਾ ਸੰਦੀਪ ਹੈ। ਆਪਣੇ ਖੁਦ ਦੇ ਮੁੰਡੇ ਨੂੰ ਦੇਖ ਉਹਨਾਂ ਦੇ ਹੱਥੋਂ ਉਹ ਕੱਪੜਿਆਂ ਵਾਲਾ ਬੈਗ ਥੱਲੇ ਡਿੱਗ ਜਾਂਦਾ ਹੈ। ਅਚਾਨਕ ਆਪਣੇ ਉਸੇ ਧੋਖੇਬਾਜ਼ ਮੁੰਡੇ ਨੂੰ, ਜਿਨ੍ਹਾਂ ਨੇ ਗੁਰਦਿਆਲ ਜੀ ਨੂੰ ਸੜਕਾਂ ਤੇ ਰੁਲਣ ਨੂੰ ਮਜਬੂਰ ਕੀਤਾ, ਜਿਨ੍ਹਾਂ ਨੇ ਬੁਢਾਪੇ ਦੇ ਵਿੱਚ ਕੰਮ ਕਰਾਉਣ ਲਈ ਮਜਬੂਰ ਕੀਤਾ, ਅੱਜ ਆਪਣੇ ਸਾਹਮਣੇ ਦੇਖ ਉਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਹਨ। ਅੱਗੋਂ ਸੰਦੀਪ ਵੀ ਆਪਣੇ ਬਜ਼ੁਰਗ ਨੂੰ, ਆਪਣੇ ਪਿਤਾ ਨੂੰ ਵਿਆਹ ਦੇ ਵਿੱਚ ਬਿਨ ਬੁਲਾਏ ਇਸ ਤਰ੍ਹਾਂ ਕੱਪੜਿਆਂ ਦੀ ਡਿਲੀਵਰੀ ਦਾ ਕੰਮ ਕਰਦਿਆਂ ਦੇਖ ਉਹ ਵੀ ਹੈਰਾਨ ਹੈ ਅਤੇ ਅੱਗੋਂ ਆਖਦਾ ਹੈ, ਤੈਨੂੰ ਕੀ ਲੋੜ ਸੀ ਬੁੜਿਆ ਇੱਥੇ ਆਉਣ ਦੀ? ਕਿਉਂ ਆ ਗਿਆ ਹੈ ਇੱਥੇ? ਮੇਰਾ ਵਿਆਹ ਖਰਾਬ ਕਰਨ ਆਇਆ ਹੈ। ਮਸਾਂ ਮਸਾਂ ਮੇਰੀ ਜ਼ਿੰਦਗੀ ਦੁਬਾਰਾ ਪਟਰੀ ਤੇ ਆਈ ਹੈ। ਤੇਰੇ ਕਰਕੇ ਮੈਂ ਪਤਾ ਕਿੰਨੇ ਦੁੱਖ ਝੱਲੇ, ਤੇਰੇ ਕਰਕੇ ਦਰ ਦਰ ਭਟਕਿਆ, ਉਹ ਪੈਸਾ ਮੇਰੇ ਕਿਸੇ ਕੰਮ ਨਹੀਂ ਆਇਆ। ਅੱਜ ਮੇਰੇ ਬੌਸ ਦੀ ਇਕਲੌਤੀ ਕੁੜੀ ਮੇਰੇ ਨਾਲ ਵਿਆਹਣ ਜਾ ਰਹੀ ਹੈ। ਇੱਥੇ ਮੈਨੂੰ ਪਤਾ ਹੈ ਸਾਰਾ ਕੁਝ ਖਰਾਬ ਕਰਨ ਆਇਆ ਹੈ। ਨਹੀਂ ਝੱਲੀ ਜਾਂਦੀ ਨਾ ਤੇਰੇ ਤੋਂ ਮੇਰੀ ਖੁਸ਼ੀ, ਨਹੀਂ ਦੇਖਿਆ ਜਾਂਦਾ ਨਾ ਮੈਂ ਹੱਸਦਾ। ਆ ਲੈ ਚਲੋ ਫਿਰ ਇੱਥੇ ਆ ਹੀ ਗਿਆ ਹੈ, ਇੱਕ ਕੰਮ ਕਰਕੇ ਜਾ। ਅੱਗੋਂ ਗੁਰਦਿਆਲ ਜੀ ਆਖਦੇ ਹਨ, ਕੀ ਕੰਮ ਬੇਟਾ? ਕਿਉਂਕਿ ਇੱਥੇ ਕੁਝ ਵੀ ਵਿਗਾੜਨਾ ਨਹੀਂ ਚਾਹੁੰਦੇ, ਉਹਨਾਂ ਦੀ ਬਿਲਕੁਲ ਨੀਤ ਨਹੀਂ ਹੈ ਵੀ ਇੱਥੇ ਕੁਝ ਨਾ ਕੁਝ ਖਰਾਬ ਕਰਿਆ ਜਾਵੇ, ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਵੀ ਇਹ ਵਿਆਹ ਸਿਰਫ ਉਹਨਾਂ ਦੇ ਮੁੰਡੇ ਦਾ ਨਹੀਂ ਹੋ ਰਿਹਾ, ਅੱਗੋਂ ਕੁੜੀ ਵਾਲੇ ਵੀ ਹੈ। ਉਹਨਾਂ ਨੂੰ ਪਤਾ ਹੈ ਕੀ ਬੀਤਦੀ ਹੈ ਕੁੜੀ ਵਾਲਿਆਂ ਤੇ ਜਦੋਂ ਵਿਆਹ ਦੇ ਵਿੱਚ ਕੁਝ ਅਣਹੋਣੀ ਹੋ ਜਾਵੇ, ਖਾਸ ਕਰਕੇ ਮੁੰਡੇ ਵਾਲੇ ਪਾਸੋਂ ਵਿਚਾਰਿਆਂ ਦੀ ਨੱਕ ਜਿਹੜੀ ਹੈ ਵੱਢੀ ਜਾਂਦੀ ਹੈ। ਇੱਥੇ ਕੁਝ ਵੀ ਨਹੀਂ ਕਰਨਾ ਚਾਹੁੰਦੇ, ਸਾਰਾ ਕੁਝ ਬਾਅਦ ਤੇ ਛੱਡ ਦਿੰਦੇ ਹਨ। ਕੀ ਗੱਲ ਹੈ? ਅੱਗੋਂ ਮੁੰਡਾ ਆਖਦਾ ਹੈ, ਲੈ ਫਿਰ ਆ ਗਏ ਹੋ, ਰਸਮ ਤਾਂ ਪੂਰੀ ਕਰ ਦਿਓ, ਇਹ ਸ਼ੇਰਵਾਨੀ ਜਿਹੜੀ ਹੈ ਮੈਨੂੰ ਪਹਿਨਾਓ। ਸ਼ੇਰਵਾਨੀ ਗੁਰਦਿਆਲ ਜੀ ਚੁੱਪਚਾਪ ਪਹਿਨਾ ਦਿੰਦੇ ਹਨ। ਅੱਗੋਂ ਗੁਰਦਿਆਲ ਜੀ ਨੂੰ ਆਪਣੇ ਕੰਮ ਕਰਦਾ ਦੇਖ ਇੱਕ ਰੋਬ, ਇੱਕ ਆਰਡਰ ਹੋਰ ਮਾਰਦਾ ਹੈ, ਆਓ ਆਹ ਬੂਟ ਜਿਹੜੇ ਹਨ ਆਹ ਵੀ ਮੈਨੂੰ ਪਹਿਨਾਓ। ਗੁਰਦਿਆਲ ਜੀ ਵਿਚਾਰੇ ਚੁੱਪਚਾਪ ਥੈਲੇ ਦੇ ਵਿੱਚੋਂ ਬੂਟ ਕੱਢਦੇ ਹਨ ਅਤੇ ਪਹਿਨਾਉਣ ਲੱਗ ਜਾਂਦੇ ਹਨ। ਜਿਵੇਂ ਹੀ ਪਹਿਨਾਉਣ ਲੱਗੇ, ਇਧਰੋਂ ਸੰਦੀਪ ਸ਼ੈਤਾਨੀ ਕਰਦਾ ਹੈ, ਜਾਣ ਬੁੱਝ ਕੇ ਇੱਕ ਕੌਫੀ ਦਾ ਕੱਪ ਜਿਹੜਾ ਹੈ ਉਹਨਾਂ ਬੂਟਾਂ ਤੇ ਡੋਲ੍ਹ ਦਿੰਦਾ ਹੈ। ਅੱਗੋਂ ਆਖਦਾ ਹੈ, ਆਹ ਕੀ ਕਰਤਾ ਬੁੜਿਆ, ਮੇਰੇ ਵਿਆਹ ਵਾਲੇ ਨਵੇਂ ਬੂਟ ਖਰਾਬ ਕਰ ਦਿੱਤੇ। ਲੈ ਪੂੰਝ ਹੁਣ ਇਹਨੂੰ ਆਪਣੇ ਸਾਫੇ ਨਾਲ ਸਾਫ਼ ਕਰ ਜਲਦੀ ਇਹਨਾਂ ਨੂੰ। ਗੁਰਦਿਆਲ ਜੀ ਵਿਚਾਰੇ ਸਾਫ਼ ਕਰ ਰਹੇ ਹਨ ਅਤੇ ਸਾਫ਼ ਕਰਕੇ ਜਲਦੀ ਪਹਿਨਾ ਦਿੰਦੇ ਹਨ। ਇਧਰੋਂ ਗੱਲਾਂ ਬਾਤਾਂ ਚੱਲ ਹੀ ਰਹੀਆਂ ਹਨ। ਗੁਰਦਿਆਲ ਜੀ ਦੀ ਪਤਨੀ ਦੇਖਦੀ ਹੈ ਵੀ ਬੜਾ ਲੰਬਾ ਸਮਾਂ ਹੋ ਗਿਆ ਹੈ, ਇਸ ਟਾਈਮ ਤੱਕ ਤਾਂ ਹਮੇਸ਼ਾ ਗੁਰਦਿਆਲ ਜੀ ਆਪਣੇ ਘਰ ਆ ਜਾਂਦੇ ਹਨ, ਅੱਜ ਕੀ ਹੋ ਗਿਆ ਹੈ, ਕੁਝ ਅਣਹੋਣੀ ਤਾਂ ਨਹੀਂ ਹੋ ਗਈ? ਡਰ ਬੈਠ ਜਾਂਦਾ ਹੈ। ਅੱਗੋਂ ਜਲਦੀ ਤੋਂ ਦੁਕਾਨ ਤੇ ਪਹੁੰਚਦੀ ਹੈ। ਦੁਕਾਨ ਤੇ ਜਾ ਕੇ ਪਤਾ ਲੱਗਦਾ ਹੈ ਵੀ ਗੁਰਦਿਆਲ ਜੀ ਦਾ ਆਰਡਰ ਫੜਾਉਣ ਗਏ ਹਨ, ਇੱਥੋਂ ਨੇੜੇ ਹੀ ਹੈ। ਅੱਗੋਂ ਇੱਕ ਆਟੋ ਰਿਕਸ਼ਾ ਲੈ ਕੇ ਉੱਥੇ ਪਹੁੰਚ ਜਾਂਦੀ ਹੈ। ਜਿਵੇਂ ਹੀ ਅੰਦਰ ਆਈ, ਅੰਦਰ ਆ ਕੇ ਲਾੜੇ ਵਾਲੇ ਕਮਰੇ ਦੇ ਵਿੱਚ ਘੁਸੀ, ਦੇਖ ਕੇ ਹੈਰਾਨ ਰਹਿ ਜਾਂਦੀ ਹੈ, ਹੱਕੀ ਬੱਕੀ ਰਹਿ ਜਾਂਦੀ ਹੈ। ਇੱਥੇ ਤਾਂ ਉਸਦੇ ਆਪਣੇ ਮੁੰਡੇ ਦਾ ਵਿਆਹ ਹੋ ਰਿਹਾ ਹੈ।
ਸਾਰਾ ਕੁਝ ਸਾਹਮਣੇ ਦੇਖ ਉਸ ਦੇ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਚੁੱਕੀ ਹੈ। ਇਧਰੋਂ ਲਾੜਾ ਜਿਹੜਾ ਹੈ ਉਹ ਆਪਣੇ ਦੋਸਤਾਂ ਨਾਲ ਗੱਲਾਂ ਕਰਨ ਦੇ ਵਿੱਚ ਵਿਅਸਤ ਹੈ। ਗੁਰਦਿਆਲ ਜੀ ਸਾਰਾ ਕੁਝ ਕੁਰਸੀ ਤੇ ਬੈਠੇ ਦੇਖ ਰਹੇ ਹਨ। ਬਿਮਲਾ ਆਖਦੀ ਹੈ, ਭਲਾ ਕੀ ਕੀਤਾ ਜਾਵੇ ਇਸ ਨਲਾਇਕ ਮੁੰਡੇ ਨਾਲ? ਇਹ ਆਪਣੀ ਜ਼ਿੰਦਗੀ ਬਰਬਾਦ ਕਰਨ ਤੋਂ ਬਾਅਦ ਉਸ ਵਿਚਾਰੀ ਕੁੜੀ ਦੀ ਜ਼ਿੰਦਗੀ ਬਰਬਾਦ ਕਰਨ ਜਾ ਰਿਹਾ ਹੈ ਅਤੇ ਇਹੋ ਜਿਹੀ ਔਲਾਦ ਜੋ ਕਿ ਆਪਣੇ ਸਕੇ ਮਾਤਾ-ਪਿਤਾ ਦੀ ਨਹੀਂ ਹੋਈ, ਉਹ ਇਸ ਕੁੜੀ ਦੀ ਕੀ ਹੋਵੇਗੀ? ਇਹ ਵਿਚਾਰੀ ਦੀ ਜ਼ਿੰਦਗੀ ਕਿਉਂ ਬਰਬਾਦ ਕਰਨ ਦੇ ਰਹੇ ਹੋ? ਕਿਉਂ ਇਸ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰ ਰਹੇ? ਗੁਰਦਿਆਲ ਜੀ ਆਖਦੇ ਹਨ, ਤੂੰ ਬਸ ਦੇਖਦੀ ਜਾ, ਬਸ ਥੋੜਾ ਸਮਾਂ ਹੋਰ ਦੇ, ਮੇਰੇ ਮਨ ਦੇ ਵਿੱਚ ਕੁਝ ਹੈ। ਇਹੋ ਜਿਹੀ ਨਲਾਇਕ ਔਲਾਦ ਨੂੰ ਅੱਜ ਸਬਕ ਸਿਖਾਉਣ ਦਾ ਵੇਲਾ ਹੈ, ਅੱਜ ਇਸ ਨੂੰ ਆਪਣੇ ਕਰਮਾਂ ਦਾ ਫਲ ਦੇਣ ਦਾ ਵੇਲਾ ਹੈ, ਅੱਜ ਮੈਨੂੰ ਸਾਰਾ ਕੁਝ ਸਲਟਾਣ ਦੇ। ਤੁਰੰਤ ਖੜੇ ਹੋ ਜਾਂਦੇ ਹਨ ਅਤੇ ਉੱਥੇ ਜੋ ਕੈਮਰੇ ਵਾਲਾ ਹੈ ਉਸ ਦੇ ਕੰਨ ਦੇ ਵਿੱਚ ਕੁਝ ਖੁਸਰ-ਫੁਸਰ ਕਰਕੇ ਅਤੇ ਤੁਰੰਤ ਕਮਰੇ ਦੇ ਵੱਲ ਆ ਜਾਂਦੇ ਹਨ। ਦੁਬਾਰਾ ਉਸੇ ਕਮਰੇ ਦੇ ਵਿੱਚ ਹਨ ਅਤੇ ਸੰਦੀਪ ਨੂੰ ਆਖਦੇ ਹਨ, ਦੋ ਮਿੰਟ ਤੇਰੇ ਨਾਲ ਇਕੱਲਿਆਂ ਗੱਲ ਕਰਨੀ ਹੈ। ਸੰਦੀਪ ਨੂੰ ਉਸਦੇ ਪਿਛੋਕੜ ਬਾਰੇ ਪੁੱਛਦੇ ਹਨ, ਬੇਟਾ ਸਾਡੇ ਤੋਂ ਬਾਅਦ ਤੂੰ ਕਿੱਧਰ ਗਿਆ ਸੀ ਅਤੇ ਕੀ ਹੋਇਆ? ਸੰਦੀਪ ਹੰਕਾਰ ਦੇ ਵਿੱਚ ਦੱਸਦਾ ਹੈ, ਤੁਹਾਡੇ ਜਾਣ ਦੇ ਮਗਰੋਂ ਮੈਂ ਆਪਣੇ ਦੋਸਤਾਂ ਤੇ ਬਹੁਤ ਪੈਸੇ ਉਡਾਏ, ਮੈਂ ਸਾਰੇ ਪੈਸੇ ਇਸੇ ਤਰ੍ਹਾਂ ਖਰਚ ਕਰ ਦਿੱਤੇ, ਆਪਣਾ ਬਿਜ਼ਨਸ ਚਲਾਉਣ ਦੀ ਕੋਸ਼ਿਸ਼ ਕੀਤੀ ਲੇਕਿਨ ਨਹੀਂ ਚੱਲਿਆ, ਸਭ ਪੈਸੇ ਖਤਮ ਹੋ ਚੁੱਕੇ ਸਨ। ਮੈਂ ਦੁਬਾਰਾ ਤੁਹਾਡੇ ਕੋਲ ਆਉਣ ਦੀ ਕੋਸ਼ਿਸ਼ ਕੀਤੀ ਲੇਕਿਨ ਫਿਰ ਸੋਚਿਆ ਤੁਸੀਂ ਤਾਂ ਆਪ ਕੰਗਾਲ ਹੋ, ਤੁਹਾਡੀ ਦਵਾਈਆਂ ਮੇਰੇ ਸਿਰ ਬੋਝ ਬਣ ਜਾਣਗੀਆਂ ਅਤੇ ਤੁਹਾਡੇ ਕਰਕੇ ਮੈਨੂੰ ਹੋਰ ਮੁਸੀਬਤਾਂ ਝੱਲਣੀਆਂ ਪੈਣਗੀਆਂ, ਇਸ ਕਰਕੇ ਮੈਂ ਨਹੀਂ ਆਇਆ। ਮੈਂ ਕੰਪਨੀ ਦੇ ਵਿੱਚ ਜੋਬ ਕੀਤੀ, ਉਸ ਦੀ ਮਾਲਕ ਦੀ ਕੁੜੀ ਨੂੰ ਮੈਂ ਫਸਾਇਆ। ਉਹ ਕਾਲੋ ਜੋ ਕਿ ਇੰਨੇ ਪੱਕੇ ਰੰਗ ਦੀ ਹੈ ਕਿ ਉਸ ਨੂੰ ਸ਼ੈਤਾਨ ਵੀ ਵੇਖ ਕੇ ਡਰ ਜਾਵੇ, ਮੋਟੀ ਮੱਝ ਵਰਗੀ ਲੱਗਦੀ ਹੈ, ਮੇਰੇ ਵਰਗੇ ਸਮਾਰਟ ਮੁੰਡੇ ਨੂੰ ਭਲਾ ਕਿਵੇਂ ਨਾ ਕਰ ਸਕਦੀ ਹੈ। ਮੈਂ ਉਸ ਨੂੰ ਫਸਾਇਆ, ਵਿਆਹ ਲਈ ਮਨਾ ਦਿੱਤਾ। ਮੇਰੀ ਉਸ ਦੇ ਵਿੱਚ ਕੋਈ ਵੀ ਦਿਲਚਸਪੀ ਨਹੀਂ ਹੈ, ਲੇਕਿਨ ਸਿਰਫ ਪੈਸੇ ਵਾਸਤੇ ਵਿਆਹ ਕਰ ਰਿਹਾ ਹਾਂ। ਇਧਰੋਂ ਕੈਮਰਾਮੈਨ ਸਾਰੀਆਂ ਚੀਜ਼ਾਂ ਰਿਕਾਰਡ ਕਰ ਰਿਹਾ ਸੀ ਅਤੇ ਤੁਰੰਤ ਇਹ ਸਭ ਰਿਕਾਰਡ ਕਰਕੇ ਅਤੇ ਵਿਆਹ ਵਾਲੀ ਜਿਹੜੀ ਵੱਡੀ ਐਲ ਸੀ ਡੀ ਹੈ ਜੋ ਕਿ ਸਾਰੇ ਵਿਆਹ ਦੇ ਵਿੱਚ ਰੌਣਕ ਲਗਾ ਰਹੀ ਸੀ, ਉਸ ਦੇ ਵਿੱਚ ਇਹ ਸਾਰਾ ਕੁਝ ਪਲੇ ਕਰ ਦਿੰਦਾ ਹੈ। ਕੁੜੀ ਅਤੇ ਕੁੜੀ ਦੇ ਘਰ ਵਾਲੇ ਸਾਰਾ ਕੁਝ ਦੇਖ ਰਹੇ ਹਨ ਅਤੇ ਕੁੜੀ ਵਿਚਾਰੀ ਸਮਝ ਜਾਂਦੀ ਹੈ ਵੀ ਇੱਥੇ ਬਹੁਤ ਵੱਡਾ ਗੇਮ ਚੱਲ ਰਿਹਾ ਹੈ। ਉੱਥੇ ਹੰਗਾਮਾ ਹੋ ਜਾਂਦਾ ਹੈ ਅਤੇ ਸਟੇਜ ਦੇ ਉੱਪਰ ਹੀ ਸੰਦੀਪ ਉਹਨੂੰ ਸਮਝਾਉਂਦਾ ਹੈ, ਡਾਰਲਿੰਗ ਇਹੋ ਜਿਹਾ ਕੁਝ ਨਹੀਂ ਹੈ, ਬਸ ਮੈਨੂੰ ਥੋੜਾ ਸਮਾਂ ਦੇ, ਮੈਂ ਸਭ ਕੁਝ ਸਮਝਾ ਦਿਆਂਗਾ। ਇਹ ਮੇਰਾ ਪਿਤਾ ਨਹੀਂ ਹੈ, ਇਹ ਮੈਨੂੰ ਬਸ ਐਵੇਂ ਤੰਗ ਕਰ ਰਿਹਾ ਹੈ, ਇਹ ਤਾਂ ਬਸ ਪੈਸੇ ਖੋਹਣ ਵਾਸਤੇ ਆਏ ਹਨ, ਲੁਟੇਰੇ ਹਨ ਅਤੇ ਬਸ ਆਪਣੇ ਵਿਚਕਾਰ ਭਾਨੀ ਮਾਰਨਾ ਚਾਹੁੰਦੇ ਹਨ, ਆਪਣਾ ਰਿਸ਼ਤਾ ਹੋਣ ਨਹੀਂ ਚਾਹੁੰਦੇ, ਇਹ ਤੇਰੇ ਖਿਲਾਫ ਹਨ, ਤੇਰਾ ਚੰਗਾ ਨਹੀਂ ਚਾਹੁੰਦੇ, ਇਹਨਾਂ ਤੇ ਧਿਆਨ ਨਾ ਦੇ, ਐਵੇਂ ਮਾਰਦੇ ਹਨ ਭਕਾਈ। ਉਹ video ਦੇਖੀ ਹੈ, ਉਹ ਫੇਕ ਹੈ, ਮੈਂ ਨਹੀਂ ਬੋਲਿਆ, ਮੇਰੇ ਤਾਂ ਜ਼ਬਾਨ ਹੀ ਨਹੀਂ ਹੈ, ਮੈਂ ਤੇਰੇ ਬਾਰੇ ਇੰਨਾ ਮਾੜਾ ਬੋਲ ਕੇ ਨਹੀਂ ਸਕਦਾ ਹਾਂ। ਲੇਕਿਨ ਅੱਗੋਂ ਇੱਕ ਜ਼ੋਰਦਾਰ ਚਮਾਟਾ ਵਿਆਹ ਵਾਲੀ ਕੁੜੀ ਲਾੜੇ ਦੇ ਰੱਖ ਦਿੰਦੀ ਹੈ। ਤੂੰ ਜਿਹਨੂੰ ਮੱਕਾਰ ਦੱਸ ਰਿਹਾ ਹੈ, ਜਿਹਨੂੰ ਧੋਖੇਬਾਜ਼ ਦੱਸ ਰਿਹਾ ਹੈ, ਤੈਨੂੰ ਪਤਾ ਵੀ ਹੈ ਤੇਰੇ ਪਿਤਾ ਕੌਣ ਹਨ? ਅੱਗੋਂ ਆਖਦਾ ਹੈ, ਕੀ ਤੂੰ ਇਹਨਾਂ ਨੂੰ ਜਾਣਦੀ ਹੈ? ਹਾਂ ਬਿਲਕੁਲ ਮੈਂ ਜਾਣਦੀ ਹਾਂ। ਕੁੜੀ ਬੋਲਦੀ ਹੈ, ਇਹਨਾਂ ਕੋਲ ਮੈਂ ਪੜ੍ਹੀ ਹਾਂ, ਮੇਰੇ ਵੀ ਅਧਿਆਪਕ ਰਹਿ ਚੁੱਕੇ ਹਨ, ਇਹਨਾਂ ਦੀ ਛਵੀ ਹਮੇਸ਼ਾ ਵਾਸਤੇ ਮੇਰੇ ਦਿਮਾਗ ਦੇ ਵਿੱਚ ਇੱਕ ਚੰਗੇ ਇਨਸਾਨ ਵਜੋਂ ਰਹੀ ਹੈ, ਉਹਨਾਂ ਨੂੰ ਤੂੰ ਮਾੜਾ ਦੱਸਦਾ ਹੈ। ਜੋ ਇਨਸਾਨ ਆਪਣੇ ਸਕੇ ਮਾਤਾ ਪਿਤਾ ਦਾ ਨਾ ਹੋਇਆ, ਜਿਸ ਨੇ ਆਪਣੇ ਮਾਤਾ ਪਿਤਾ ਨੂੰ ਸੜਕਾਂ ਤੇ ਰੁਲਣ ਨੂੰ ਮਜਬੂਰ ਕਰ ਦਿੱਤਾ, ਉਹ ਮੈਨੂੰ ਕੀ ਖੁਸ਼ ਰੱਖੇਗਾ? ਉਤੋਂ ਤੂੰ ਆਪ ਆਪਣੇ ਮੂੰਹੋਂ ਕਹਿ ਰਿਹਾ ਹੈ ਵੀ ਮੇਰੇ ਨਾਲ ਪੈਸੇ ਵਾਸਤੇ ਵਿਆਹ ਕਰ ਰਿਹਾ ਹੈ। ਲਾਹਨਤ ਹੈ ਤੇਰੇ ਤੇ। ਹੁਣ ਮੈਂ ਤੈਨੂੰ ਦਿਖਾਵਾਂਗੀ ਧੋਖੇਬਾਜ਼ੀ ਹੁੰਦੀ ਕੀ ਹੈ। ਤੁਰੰਤ ਪੁਲਿਸ ਨੂੰ ਬੁਲਾਇਆ ਜਾਂਦਾ ਹੈ ਅਤੇ ਚਾਰ ਸੌ ਵੀਹ ਦੇ ਵਿੱਚ ਉਸ ਨੂੰ ਅੰਦਰ ਕਰ ਦਿੱਤਾ ਜਾਂਦਾ ਹੈ। ਅੱਗੋਂ ਆਖਦੀ ਹੈ, ਘੱਟੋ ਘੱਟ ਪੰਜ ਸਾਲ ਤੋਂ ਪਹਿਲਾਂ ਬਾਹਰ ਨਾ ਜਾਵੇ ਇੰਸਪੈਕਟਰ ਸਾਹਿਬ, ਜਿੰਨਾ ਖਰਚਾ ਹੋਵੇਗਾ ਕੇਸ ਤੇ, ਜਿਹੜਾ ਵੀ ਵਕੀਲ ਉਤਾਰਨਾ ਪੈ ਜੇ, ਬਸ ਇਸ ਨੂੰ ਸਜ਼ਾ ਦਿਵਾਉਣੀ ਹੈ, ਇਸ ਨੂੰ ਅੰਦਰ ਕਰਾਉਣਾ ਹੈ। ਗੁਰਦਿਆਲ ਜੀ ਇਹ ਸਾਰਾ ਕੁਝ ਦੇਖ ਕੇ ਉਸ ਆਪਣੇ ਪੁਰਾਣੀ ਵਿਦਿਆਰਥਣ ਨੂੰ ਆਸ਼ੀਰਵਾਦ ਦਿੰਦੇ ਹਨ। ਅੱਗੋਂ ਉਹ ਵੀ ਧੰਨਵਾਦ ਕਰਦੀ ਹੈ ਵੀ ਤੁਸੀਂ ਅੱਜ ਇੱਥੇ ਆ ਕੇ ਮੇਰਾ ਜੀਵਨ ਬਚਾ ਲਿਆ ਹੈ, ਤੁਸੀਂ ਇੱਥੇ ਆ ਕੇ ਮੇਰੇ ਵਾਸਤੇ ਬਹੁਤ ਕੁਝ ਕਰ ਦਿੱਤਾ ਹੈ, ਨਹੀਂ ਤਾਂ ਇਹੋ ਜਿਹੇ ਗੰਦ ਬੰਦੇ ਦੇ ਮੈਂ ਲੜ ਲੱਗ ਜਾਣੀ ਸੀ। ਇਸ ਨੇ ਮੇਰੀ ਸਾਰੀ ਉਮਰ, ਇਸ ਨੇ ਮੇਰੀ ਸਾਰੀ ਜ਼ਿੰਦਗੀ ਬਰਬਾਦ ਕਰ ਦੇਣੀ ਸੀ। ਅਤੇ ਚਲੋ ਧੰਨਵਾਦ ਹੈ ਤੁਹਾਡਾ, ਤੁਸੀਂ ਅੱਜ ਫਿਰ ਤੋਂ ਮੇਰੇ ਲਈ ਗੁਰੂ ਬਣ ਕੇ ਆਏ ਹੋ, ਮੇਰੇ ਵਾਸਤੇ ਵਰਦਾਨ ਬਣ ਕੇ ਆਏ ਹੋ। ਪੈਰ ਛੂੰਹਦੀ ਹੈ ਅਤੇ ਉਸ ਪਾਰਟੀ ਦੇ ਵਿੱਚ, ਉਸ ਫੰਕਸ਼ਨ ਦੇ ਵਿੱਚੋਂ ਚੰਗੀ ਸੇਵਾ ਪਾਣੀ ਕਰਕੇ ਅਤੇ ਕੁਝ ਤੋਹਫੇ ਦੇ ਕੇ ਗੁਰਦਿਆਲ ਜੀ ਨੂੰ ਅਤੇ ਬਿਮਲਾ ਨੂੰ ਉੱਥੋਂ ਭੇਜ ਦਿੰਦੇ ਹਨ। ਗੁਰਦਿਆਲ ਜੀ ਆਪਣੀ ਦੁਕਾਨ ਤੇ ਵਾਪਸ ਆ ਚੁੱਕੇ ਹਨ। ਸਾਰਾ ਕੁਝ ਦੇਖ ਕੇ ਮਨ ਦੇ ਵਿੱਚ ਬੜੇ ਸਕੂਨ ਹੈ, ਕਿਉਂਕਿ ਉਹਨਾਂ ਦੇ ਨਲਾਇਕ ਮੁੰਡੇ ਨੂੰ ਉਸਦੇ ਕਰਮਾਂ ਦਾ ਫਲ ਮਿਲ ਚੁੱਕਿਆ ਹੈ, ਜੋ ਕਿ ਆਪਣੇ ਸਕੇ ਮਾਤਾ ਪਿਤਾ ਦਾ ਨਾ ਹੋਇਆ, ਅੱਜ ਕਿਸੇ ਹੋਰ ਦੀ ਜ਼ਿੰਦਗੀ ਬਰਬਾਦ ਕਰਨ ਨੂੰ ਜਾ ਰਿਹਾ ਸੀ। ਚਲੋ ਹੁਣ ਸਕੂਨ ਦੇ ਵਿੱਚ ਹਨ, ਕਿਉਂਕਿ ਸਾਰਾ ਕੁਝ ਠੀਕ ਹੋ ਚੁੱਕਿਆ ਹੈ ਅਤੇ ਦੁਬਾਰਾ ਆਪਣੀ ਦੁਕਾਨ ਦੇ ਵਿੱਚ ਉਸੇ ਤਰ੍ਹਾਂ ਕੰਮ ਕਰਨ ਲੱਗ ਜਾਂਦੇ ਹਨ। ਹੌਲੀ ਹੌਲੀ ਕਰਦਿਆਂ ਉਹਨਾਂ ਦੀਆਂ ਦੁਕਾਨਾਂ ਵਧਦੀਆਂ ਜਾਂਦੀਆਂ ਹਨ। ਇਸੇ ਤਰ੍ਹਾਂ ਆਪਣੀ ਹੀ ਇੱਕ ਦੁਕਾਨ ਖੋਲ੍ਹ ਲੈਂਦੇ ਹਨ। ਹੌਲੀ ਹੌਲੀ ਇੱਕ ਤੋਂ ਦੋ, ਦੋ ਤੋਂ ਚਾਰ, ਇਸ ਤਰ੍ਹਾਂ ਕਰਦਿਆਂ ਕਰਦਿਆਂ ਆਪਣਾ ਇੱਕ ਪੂਰਾ ਬ੍ਰਾਂਡ ਬਣਾ ਲੈਂਦੇ ਹਨ। ਕਈ ਫੈਕਟਰੀਆਂ ਦੇ ਮਾਲਕ ਹਨ, ਵਿੱਚੋਂ ਤਰ੍ਹਾਂ ਤਰ੍ਹਾਂ ਦੇ ਨਵੇਂ ਨਵੇਂ ਡਿਜ਼ਾਈਨ ਦੇ ਕੱਪੜੇ ਬਣਾਉਂਦੇ ਹਨ। ਦੂਰ ਦੂਰ ਉਹਨਾਂ ਦੀ ਦੁਕਾਨਾਂ, ਉਹਨਾਂ ਦੀ ਫੈਕਟਰੀਆਂ ਮਸ਼ਹੂਰ ਹਨ। ਲੋਕ ਔਨਲਾਈਨ ਆਰਡਰ ਕਰਦੇ ਹਨ। ਸਪੈਸ਼ਲ ਵਿਦੇਸ਼ਾਂ ਤੋਂ ਉਹਨਾਂ ਦੇ ਕੱਪੜੇ ਮੰਗਵਾਏ ਜਾਂਦੇ ਹਨ, ਕਿਉਂਕਿ ਸਾਰੀ ਕੁਆਲਿਟੀ ਹੈ ਅਤੇ ਨਵੇਂ ਨਵੇਂ ਡਿਜ਼ਾਈਨ ਹਨ, ਲੋਕਾਂ ਨੂੰ ਬੜੇ ਪਸੰਦ ਆਉਂਦੇ ਹਨ। ਗੁਰਦਿਆਲ ਜੀ ਆਪਣਾ ਬੁਢਾਪਾ ਵਧੀਆ ਨਵੀਂ ਕੋਠੀ ਦੇ ਵਿੱਚ ਕੱਟਦੇ ਹਨ। ਆਲੀਸ਼ਾਨ ਗੱਡੀਆਂ ਦਾ ਜਮਾਵੜਾ ਉਹਨਾਂ ਦੇ ਘਰ ਦੇ ਗੇਟ ਅੱਗੇ ਰਹਿੰਦਾ ਹੈ। ਰੋਜ਼ ਸਵੇਰੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਜਾਂਦੇ ਹਨ, ਉੱਥੇ ਅਰਦਾਸ ਬੇਨਤੀ ਕਰਦੇ ਹਨ, ਰੱਬਾ ਜੋ ਕਰਦਾ ਹੈ ਚੰਗੇ ਵਾਸਤੇ ਕਰਦਾ ਹੈ, ਸ਼ਾਇਦ ਉਸ ਦਿਨ ਮੇਰਾ ਮੁੰਡਾ ਮੇਰੇ ਵਾਸਤੇ ਮਾੜੀ ਨਾ ਕਰਦਾ, ਸ਼ਾਇਦ ਅੱਜ ਇੰਨਾ ਰੁਤਬਾ, ਇੰਨੀ ਦੌਲਤ ਮੇਰੇ ਕੋਲ ਨਾ ਹੁੰਦੀ, ਸ਼ਾਇਦ ਅੱਜ ਮੈਂ ਵੀ ਉਹੀ ਆਮ ਇਨਸਾਨ ਹੋਣਾ ਸੀ ਜੋ ਕਿ ਅੱਜ ਤੋਂ ਕਈ ਸਾਲ ਪਹਿਲਾਂ ਸੀ। ਰੱਬ ਦਾ ਧੰਨਵਾਦ ਕਰਦਾ ਹੈ ਅਤੇ ਅਰਦਾਸ ਬੇਨਤੀ ਕਰਕੇ ਉੱਥੇ ਸੇਵਾ ਦੇ ਵਿੱਚ ਜੁਟ ਕੇ ਵਾਪਸ ਆਪਣੀ ਦੁਕਾਨ ਤੇ ਆ ਜਾਂਦਾ ਹੈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਦੋਸਤੋ ਦਿਓ ਜੀ ਸਾਨੂੰ ਇਜਾਜ਼ਤ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।